ਸਮੀਰ ਦੇ ਵੀਰਾਂ ਦੀ ਤੁਹਾਨੂੰ ਮੁਹੱਬਤ ਦਿਖਾਉਂਦੇ ਆ ਜੀ ਮੈਂ ਬੋਲਾਂ ਇਹ ਕੀ ਨਾਮ ਹੈ ਜੀ ਆਪ ਦਾ ਨਾਮ ਕੀ ਆਪ ਦਾ ਅਰਫਾਤ ਅਰਫਾਤ ਹਾਂ ਤੁਹਾਨੂੰ ਨਾਮ ਸਹੀ ਠੀਕ ਹੈ ਜੀ ਇਹ ਵੀਰ ਵੀ ਕੁਲਗਾਮ ਤੋਂ ਹੀ ਆ ਜੀ ਜਿੱਥੇ ਆਪਾਂ ਨੇ ਜਾਣਾ ਆ ਤੇ ਇਧਰਲੇ ਵੀਰ ਜਦੋਂ ਮਿਲਦੇ ਨੇ ਤਾਂ ਦਿਲ ਖੋਲ ਕੇ ਮਿਲਦੇ ਨੇ ਬਈ ਤੇ ਬਸ ਚਾਹੀ ਕਹਿਣੇ ਇਹਨਾਂ ਦੇ ਮੂੰਹ ਪਿਆਰਾ ਇੰਨਾ ਕਿ ਜ਼ਿਆਦਾ ਇਹਨਾਂ ਦਾ ਪੰਜਾਬੀਆਂ ਨਾਲ ਬਣਿਆ ਹੋਇਆ ਬਸ ਪੁੱਛੋ ਹੀ ਨਾ ਕੁਝ ਕਹਿਣਾ ਚਾਹੁੰਗੇ ਹੋਰ ਨਹੀਂ ਬਸ ਮੈਂ ਕਿ ਮੈਂ ਤਾਂ ਐਸੀ ਵੈਸੇ ਕੀ ਕਰ ਰਹੀ ਆ मैं पढ़ता ठीक है जी। आज ये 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 जूस वगैरह वाला आपका काम है? ये काम नहीं है? ये मेरे का आज ही थीक है। थीक है। हमारा ही दोस्त का मैं गया। ठीक है ठीक ठीक है, है। वो भी कुलगाम से है। हाँ, वो भी थीक है। थीक है। बात नहीं, नंबर जाएंगे लो जी बाई ने आपका काम नहीं हालांकि जूस तेन पिके भेजना है ठीक है ਯੋ ਅੱਜ ਇੱਕ ਗੱਲ ਆ ਇੱਥੇ ਦੇਖਣ ਵਾਲੀ ਵੀ ਜਿਹੜਾ ਵੀ ਆਪਣੇ ਬਾਹਰਲੇ ਪਾਸੇ ਜਿਵੇਂ ਆਪਣੇ ਕੰਧ ਕੱਟੀ ਹੁੰਦੀ ਹੈਗੀ ਘਰ ਦੇ ਇਹਨਾਂ ਦੇ ਕੰਧ ਕਿਸੇ ਨੇ ਨਹੀਂ ਕੱਢੀ ਇਹਨਾਂ ਨੇ ਚਾਦਰਾਂ ਹੀ ਪਾਆਂ ਨੇ ਕੱਲੀਆਂ ਤੇ ਇਹਦੇ ਗੇਟ ਲੱਗੇ ਨੇ ਅੰਦਰ ਕੋਠੀਆਂ ਵਧੀਆਂ ਪਾਆਂ ਨੇ ਧਿਆਨ ਨਾਲ ਹਾਂ ਜੀ ਆਪਾਂ ਅੰਦਰ ਹੀ ਬੈਠ ਜਾਈਏ ਅੰਦਰ ਹੀ ਬੈਠੋ ਚਲੋ ਬਹੀ ਬਾਤ ਨਹੀਂ ਬੈਠੋ ਅੰਦਰ ਬੈਠੋ ਅੰਦਰ ਬੈਠੋ ਬਾਹਰ ਹੋ ਗਏ ਆਜੂ ਜੀ ਆਏ ਬਈ ਬਾਈ ਵਰਗੇ ਜੂਤਾ ਬੰਨਣ ਕਾ ਲੜੇਗਾ ਫਿਰ ਬਾਹਰ ਹੀ ਬੈਠ ਜਾਤੇ ਆ ਯਾਰ ਨਹੀਂ ਨਹੀਂ ਕੋਈ ਬਾਤ ਨਹੀਂ ਹੁ ਜਾ ਬੈਠੋ ਹਾਂ ਦਾ ਆਰਾਮ ਸੇ ਕੋਈ ਬਾਤ ਨਹੀਂ ਆ ਬਾਈ ਵਰਗਾਂ ਦੀ ਭਾਈ ਕੱਪੜੇ ਦੀ ਦੁਕਾਨ ਹੈ ਡਾਕਟਰ ਜੀ ਸਾਡੇ ਆਪੇ ਫੈਨ ਚੱਲ ਰਹੇ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਵੀਰੇ ਆਪਣਾ ਹਾਂ ਨਾਮ ਕੀ ਆਪ ਦਾ ਮੇਰਾ ਨਾਮ ਹੈ ਆਤਰ ਆਤਰ ਜੀ ਔਰ ਆਪਕਾ ਜੀ ਜਨਾਇਦ ਜਨਾਇਦ ਆਪਣਾ ਵੀਰੇ ਜਹਾਗੀਰ ਜਹਾਗੀਰ ਸਹੀ ਠੀਕ ਹੈ ਜੀ ਤੇ ਆਏ ਭਾਈ ਜਿਹੜੇ ਆਪਣੇ ਕਸ਼ਮੀਰ ਚ ਆਏ ਨੇ ਹਾਂ ਕਸ਼ਮੀਰੀ ਇਹ ਕਸ਼ਮੀਰੀ ਹਾਂ ਹਾਂ ਇਸਕੋ ਸਟ੍ਰਿਕ ਪੁਲਗਾਮ ਮੈਂ ਆਪਾਂ ਸਟ੍ਰਿਕ ਪੁਲਗਾਮ ਮੈਂ ਐਂਟਰ ਹੋ ਗਏ ਉਹ ਵੀ ਠੀਕ ਹੈ ਜੀ ਤੇ ਜਿਹੜੇ ਕਸ਼ਮੀਰ ਦੇ ਲੋਕ ਆ ਭਾਈ ਪੰਜਾਬੀਆਂ ਨੂੰ ਪਤਾ ਨਹੀਂ ਕੀ ਗੱਲ ਇੰਨਾ ਪਿਆਰ ਕਰਦੋਂ ਕਰਦੇ ਆ ਜਿੰਸੇ ਮੁਹੱਬਤ ਹੈ ਨਾ ਨੂਨ ਵਾਲੀ ਚਾਹ ਪੀਂਦੇ ਆ ਭਾਈ ਵਰਗਿਆਂ ਦੀ ਟੇਸਟ ਚ ਚਾਹ ਸਭ ਤੋਂ ਪਹਿਲੇ ਸੀ ਹੈ ਜੀ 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 ਚਾਹ ਵਗੈਰਾ ਪੀਲੇ ਜੀ ਤੇ ਬਾਈ ਵਰਗਿਆਂ ਤੋਂ ਜਿਹੜਾ ਹੈਗਾ ਆਪਾਂ ਇਧਰਲੇ ਜਿਵੇਂ ਦੀ ਆਪਣੇ ਕਿੱਲੇ ਹੁੰਦੇ ਆ ਮਰਲੇ ਹੁੰਦੇ ਆ ਕਨਾਲਾਂ ਹੁੰਦੀਆਂ ਨੇ ਤਾਂ ਇਧਰਲੇ ਪਾਸੇ ਇਹਨਾਂ ਦੇ ਕੀ ਸਿਸਟਮ ਹੁੰਦਾ ਉਹਦੇ ਬਾਰੇ ਜਾਣਕਾਰੀ ਥੋੜੀ ਜਿਹੀ ਬਾਈ ਵਰਗਿਆਂ ਤੋਂ ਲੈਣੇ ਆ ਅ ਬਾਈ ਜੀ ਇਧਰ ਤੁਹਾਡੇ ਜਿਵੇਂ ਦੀ ਇੱਕ ਕਨਾਲ ਹੁੰਦੀ ਆ ਇਹ ਕਨਾਲ ਵਿੱਚ ਕਿਤਨੇ ਮਰਲੇ ਹੁੰਦੇ ਆ 20 20 ਮਰਲੇ ਔਰ ਕਨਾਲ ਦੋ ਕਨਾਲ ਕੋ ਕਿਆ ਕਹਿੰਦੇ ਆ ਤਰਾਖ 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 ਕਹਿੰਦੇ ਆ ਔਰ 20 ਮਰਲੇ ਕੋ 20 ਮਰਲੇ ਕੋ ਪੰਜੂ ਕਹਿੰਦੇ ਆ ਪੰਜੂ ਔਰ 10 ਮਰਲੇ ਕੋ ਮਾਨ ਮਾਨਟ ਹਾਂ ਠੀਕ ਹੈ ਜੀ ਇਹ ਉਸ 32 ਕਨਾਲ ਕੋਲਤੇ ਹੈ ਇਕ ਖਾਰ ਇਕ ਖਾਲ ਖਾਰ ਹਾਂ ਖਾਰ ਖਾਰ ਹਾਂ ਖਾਰ 32 ਕਨਾਲ ਕੋ 32 ਸਵਾ 16 ਤਰਕ ਹੋਵੇਗਾ ਠੀਕ ਹੈ ਆ ਆਪਣੇ ਜਿਵੇਂ ਕਿਲੇ ਮਰੱਬੇ ਵਗੈਰਾ ਕਹਿੰਦੇ ਆ ਜਾਂ ਕਨਾਲਾਂ ਬਈ ਦਾ ਇਹਨਾਂ ਦੇ ਜਿਹੜਾ ਹੈਗਾ ਥੋੜਾ ਜਿਹਾ ਆ ਸਿਸਟਮ ਆ ਬਈ ਵਰਗਿਆਂ ਦੇ ਤੇ ਚੋਨਾ ਚਾਨਾ ਇਧਰ ਵਧੀਆ ਹੋ ਜਾਂਦਾ ਜੋ ਚਾਵਲ ਵਗੈਰਾ ਉੱਤੇ ਆ ਬੜੀਆ ਹੋ ਜਾਂਦੇ ਆ ਹਾਂ ਬਹੁਤ ਅੱਛਾ तो इसका क्या रेट वगैरह क्या रहता है इसका हमारा रहता है लोकल का ये चार से पाँच हजार तक चार से पाँच हजार हाँ। तक जो वो चावल है एक वराइटी होती है सारे में नहीं, नहीं अलग अलग होती है नहीं कश्मीरी चावल ही कहते हैं सभी को कश्मीरी चावल लेकिन उसमें भी ब्रांड है जैसे हमारे यहाँ कुकरनाग साइड में बनता है मुश्क बुदीश मुश्क मीठा भी है क्योंकि वो बनता है एक वो बर्फीला पानी होता है जी दूसरा वो हाइट में भी बनता है और पत्थरों में बनता है ठीक है सीमिनी पसंदली होती है ओके ओके तो खाने में जितना आदमी खाएगा उतना कम लगेगा कि मैंने खाया और खुशी में मिठास होती है बहुत मिठास होती है ठीक है और उसका साइज वगैरह कैसा रहता है साइज भी सही रहता है उसका पतला और लंबा रहता है नहीं नहीं पतला वो ऐसा नहीं रहता ठीक है छोटा ही रहता है लेकिन जै, जैसे आपके जहां साइज वैसे ही रहता है हां साइज वैसे ही रहता है लेकिन खाने में बहुत मजा है ठीक है जी तो बाकी भाई भाई वर्ग गणेश चाय पानी ते नाल गुढडे बिस्कुट खवाए तो बहुत-बहुत धन्यवाद मेरे तेरा थैंक यू सो मच ਤੇ ਬਾਈ ਦੇ ਇੱਥੇ ਕੱਪੜੇ ਦੀ ਸ਼ਾਪ ਹੈ ਤੇ ਪਹਿਲਾਂ ਆਪਾਂ ਨੂੰ ਬਾਈ ਵਰਗੇ ਮਿਲੇ ਸੀ ਇਹਨਾਂ ਦੀ ਵੀ ਛੋਟੀ ਕਾਦੀ ਸ਼ਾਪ ਹੈ ਵੀਰੇ ਜੀ ਜੀ ਮੋਟਰ ਕੀ ਸ਼ਾਪ ਠੀਕ ਹੈ ਠੀਕ ਹੈ ਬਾਈ ਦੀ ਉਹ ਸਾਹਮਣੇ ਜਿਹੜੀ ਹੈਗੀ ਆ ਆ ਮੋਟਰ ਵਗੈਰਾ ਦੀ ਸ਼ਾਪ ਹੈ ਜੀ ਤੇ ਬਹੁਤ ਵਧੀਆ ਲੱਗਿਆ ਬਾਈ ਵਰਗੇ ਨਾਲ ਮਿਲ ਕੇ ਹੁਣ ਪਾਉਨੇ ਆਗਿਆ ਨੂੰ ਚੱਲੇ ਜਾਈਏ ਇੱਥੋਂ ਲਗਭਗ ਕਿੰਨਾ ਹੈ ਕਿਲੋਮੀਟਰ ਰਹਿ ਗਿਆ ਕੁਲਗਾਮ ਕੁਲਗਾਮ ਤੋਂ ਲਗਭਗ ਰਹਿ ਗਏ 16 17 12 ਕਿਲੋਮੀਟਰ 12 15 ਕਿਲੋਮੀਟਰ ਦਾ ਠੀਕ ਹੈ ਜੀ 12 15 ਕਿਲੋਮੀਟਰ ਜਿਹੜਾ ਹੈਗਾ ਆਪਣਾ ਪੈਂਡਾ ਰਹਿ ਗਿਆ ਜੀ ਤੇ ਚੱਲ ਕੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਹੈਗਾ ਸਵਜਾਰ ਵਰਗਿਆਂ ਨਾਲ ਬਾਈ ਵਰਗਿਆਂ ਨਾਲ ਵੀ ਮਿਲਾਉਨੇ ਆ ਜਿਨ੍ਹਾਂ ਦੇ ਕੋਲੇ ਅੱਜ ਆਪਾਂ ਰੁਕਣਾ ਹੈਗਾ ਹਜੇ ਉਹਨਾਂ ਨੂੰ ਕਾਲ ਵੀ ਕਰਨੀ ਹੈਗੀ ਇਹ ਜਿਹੜੇ ਤੁਹਾਨੂੰ ਝੰਡੇ ਲੱਗੇ ਦਿਖ ਰਹੇ ਆ ਜੀ ਇਹ ਈਦ ਤੋਂ ਬਾਅਦ ਜੀ ਮਿਲਾਦ ਜਿਹੜਾ ਹੈਗਾ ਉਹ ਫੰਕਸ਼ਨ ਆ ਮਨਾਉਂਦੇ ਆ ਭਾਈ ਇੱਥੇ ਵੀ ਇਹਨਾਂ ਦੇ ਜ਼ਿੰਮੇ ਦੀ ਗੁਰਨਾਨਕ ਦੇਵ ਜੀ ਦਾ ਆਪਾਂ ਜਨਮ ਦਿਹਾੜਾ ਮਨਾਉਨੇ ਆ ਉਸ ਤਰੀਕੇ ਨਾਲ ਇਹਨਾਂ ਦਾ ਵੀ ਕੋਈ ਜਨਮ ਦਿਹਾੜਾ ਮਨਾਉਂਦੇ ਨੇ ਤੇ ਉਹਦੀ ਖੁਸ਼ੀ ਦੇ ਵਿੱਚ ਜਿਹੜੇ ਹੈਗੇ ਇਹ ਝੰਡੇ ਵਗੈਰਾ ਜਿਹੜੇ ਇੱਥੇ ਫਲੈਗ ਤੁਹਾਨੂੰ ਲਹਿਰਾਉਂਦੇ ਦਿਖ ਰਹੇ ਨੇ ਇਹ ਲਾਉਂਦੇ ਆ ਜੀ। ਬਾਕੀ ਹਾਂ ਚੱਲਦੇ ਹਾਂ ਬਹੁਤ ਵਧੀਆ ਲੱਗਿਆ ਬਾਈਪਰ ਕਾਣਾ ਮਿਲ ਕੇ ਚਾਹ ਪਾਣੀ ਦਾ ਵਧੀਆ ਬੈਰ ਨੇ ਪਾਇਆ। ਆਪਾਂ ਯਾਰੀਪੁਰਾ ਸ਼ਹਿਰ ਪਹੁੰਚ ਗਏ ਜੀ। ਇੱਥੇ ਆ ਕੇ ਆਪਾਂ ਨੂੰ ਪਤਾ ਲੱਗਦਾ ਵੀ ਹਜੇ 30 ਕਿਲੋਮੀਟਰ ਜਿਹੜਾ ਹੈਗਾ ਆਪਣਾ ਹੋਰ ਪਿਆਗਾ। ਹੁਣ ਇਸ ਟਾਈਮ 28 ਕਿਲੋਮੀਟਰ ਆ। ਯਾਰੀਪੁਰਾ ਐਂਟਰ ਹੋਣ ਲੱਗਿਆ ਆਪਾਂ ਨੂੰ ਪਤਾ ਲੱਗਿਆ ਸੀ ਵੀ 30 ਕਿਲੋਮੀਟਰ ਪਿਆ ਸੀਗਾ। ਚੱਲਦੇ ਹਾਂ ਜਦੋਂ 27 ਕਿਲੋਮੀਟਰ ਹੋਰ ਪਿਆ ਜੀ। ਮੈਂ ਫੋਟੋ ਕਰਾਉਂਦਾ ਸੀ ਜਵਾਕਾਂ ਨਾਲ ਤੇ ਭਾਈ ਜਵਾਕ ਕਰਾਉਂਦੇ ਨਹੀਂ ਇਹ ਵੀਰਗੇ ਹਾਂ ਇਹ ਕਿਹੜਾ ਗੋਂ ਕੌਣ ਸਾ ਗੋਂ ਪੜ ਜਾਂਦਾ ਇਹ ਇਹ ਕਾੜੇਰ ਕਾੜੇਰ ਹਾਂ ਠੀਕ ਹੈ ਜੀ ਤੇ ਭਾਈ ਅਗੇ ਬਾਬਾ ਧੱਕਾ ਕਰੀ ਜਾਂਦਾ ਕਹਿੰਦਾ ਵੀ ਚਾਹ ਪਾਣੀ ਕੋਲਡ ਡਰਿੰਕ ਕੁਛ ਤਾਂ ਪੀਓ ਤੇ ਮੈਂ ਕਿਹਾ ਵੀ ਨਹੀਂ ਮੈਨੂੰ ਟਾਈਮ ਲੱਗ ਗਿਆਣਾ ਕਿਉਂਕਿ ਹਜੇ ਆਪਣੀ ਜਿਹੜੀ ਵਾਰਡ ਪਈ ਆ 24 ਕਿਲੋਮੀਟਰ ਪਈ ਆ ਤੇ ਸਮੇਂ ਦੀ ਗੱਲ ਕਰਕੇ ਤਾਂ 5:41 ਲਗਭਗ 6:00 ਵਜੇ ਚੱਲੇ ਆ ਜੀ ਤੇ ਆਪਾਂ 72 ਸਾਢੇ 72 ਕਿਲੋਮੀਟਰ ਜਿਹੜਾ ਹੈਗਾ ਕੱਢਤਾ ਕਿਉਂਕਿ ਕੁਝ ਵੀਰ ਭਰਾ ਰੋਕ ਲੈਂਦੇ ਨੇ ਪੁੱਛਣ ਲੱਗ ਜਾਂਦੇ ਤਾਂ ਕਰ ਕਿਹੜਾ ਟਾਈਮ ਲੱਗ ਜਾਂਦਾ ਕੁਝ ਵੀਡੀਓ ਮੈਂ ਕਵਰ ਕੀਤੀਆਂ ਜਿਆਦਾ ਨਹੀਂ ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਂਦੀ ਜਿਹੜੀ ਗੱਲ ਹੈ ਠੀਕ ਆ ਬਈ ਜਾਂ ਮਿਲਤੀਆਂ ਜੀ ਆ ਮੰਨੋ ਮੇਰੀ ਬਾਤ ਕਸਮ ਸੇ ਸੱਚ ਬੋਲ ਰਹਾ ਹੂੰ ਅਰਨ ਸੇ ਬੋਲ ਰਹਾ ਹੂੰ ਬੈਠੇ ਨੇ ਉਹ ਤਾਂ ਬਾਤ ਸਹੀ ਹੈ ਜਹਾਂ ਪੇ ਘਰ ਹੈ ਆਪਕਾ ਨਹੀਂ ਵਹਾਂ ਹੈ ਠੀਕ ਹੈ ਠੀਕ ਹੈ ਨਹੀਂ ਨਹੀਂ ਕੋਈ ਬਾਤ ਨਹੀਂ ਭਈਆ ਅਭੀ ਮੇਰੇ ਕੋ ਨਿਕਲਣਾ ਹੈ ਚਲੋ ਠੀਕ ਹੈ ਜੀ ਓਕੇ ਬਾਈ ਨਹੀਂ ਨਹੀਂ ਕਿਸ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਧੰਨਵਾਦ ਆਪਕਾ ਪਿਆਰ ਮਿਲ ਗਿਆ ਜੀ ਬਾਤ ਹੈ ਮੁਹੱਬਤ ਮਿਲ ਗਈ। ਆਪ ਬਾਈ ਹੋ। ਜੀ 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 ਸਮਰਸਲਾ ਐ ਸਭ ਕੁਝ ਬੰਨਤਾ ਤਾਂ ਐਸੇ ਸਭ ਕੁਝ ਮਿਲਦਾ ਆ ਸਮਾਂ ਲਗਭਗ ਛੀਕਵਲੇ ਦਾ ਹੋ ਗਿਆ ਜੀ ਤੇ ਆਪਣੀ ਜਿਹੜੀ ਹੈਗੀ ਅਜੇ 24 ਕਿਲੋਮੀਟਰ ਦੀ ਰਾਈਡ ਹੈ ਜਿਹੜੀ ਪਈ ਹੈ ਜੀ ਤੇ ਇੱਥੋਂ ਆਪਣੇ ਵੀਰ ਮਿਲਦੇ ਨੇ ਆਪਾਂ ਨੂੰ ਆ ਕੇ ਸਾਈਕਲ ਲਿਆ ਕੇ ਬਰੋਬਰ ਲਾ ਲੈਂਦੇ ਨੇ ਆਇਦਰ ਆਪਣੇ ਫਾਇਰ ਬਾਕਸ ਦਾ ਉਹ ਕੌਣ ਸਾਈ ਜੀ ਅਸਤਰਾ ਰੇਲयंस ਵਾਲਾ ਅਸਤਰਾ ਰੇਲयंस ਵਾਲਾ ਜੀ ਸਸਤੀ ਗੱਲਵਾ ਜੀ ਹਾਂ ਜੀ ਕੀ ਨਾਮ ਹੈ ਬਈ ਜੀ ਆਪਣਾ वसीम अहमद खान वसीम अहमद खान जी ਤੇ ਆਪਣਾ ਬਈ ਜੀ ਜੀ ਮਹਿਮਦ ਤਈ मोहम्मद अब हम तो पचास परसेंट पंजाब के ही हैं क्योंकि हमारे मकान वहाँ बने हुए हैं और दो तीन महीने हम पंजाब में रहते हैं इसलिए है, अब, अब हम हमें लगता है की फिफ्टी परसेंट पंजाबी हैं और फिफ्टी परसेंट कश्मीरी है, से बड़ा प्यार है हमें। से। बहुत ही प्यारे हम। हमारा आपसे है जी एक बात मैंने नोट की है की जो कश्मीरी लोग है ना उनका पंजाबियों से ज्यादा लगाव उसका रीजन क्या है असल में पहले से ही पंजाब और कश्मीर का ताल्लुक रहा है पहले से बहुत पहले से जो हमारे बुजुर्ग हैं वो जाया करते थे काम करने के लिए जब करने यहाँ, यहाँ सेब की इंडस्ट्री नहीं थी यहाँ सर्दियों में 5-5 महीने लोग काम करने पंजाब जाते थे ठीक है जी वहां शाल की वो सुखाई करते थे जी हाँ, जी तो ये मतलब कई सौ साल से ये काम रहा है ओके तो वहां से फिर अपना जो सारा सामान उनका साल बरका चाय मसाला जात वो पंजाब से वो लेकर आते थे काम करके जब आते थे तो उनका पंजाब के साथ एक क्लोज रिश्ता है क्योंकि और ये क्लोज मतलब नेबर है जम्मू कश्मीर का क्लोज नेबर है जहाँ से कश्मीर की सारी जरूरिया पूरी होती हैं खाने पीने की दूसरी काम की तो इसलिए ये एक रिश्ता रहा है अच्छी बात है वैसे आप आ, क्या करते हो मैं टीचर हम दोनों टीचर हैं ठीक है कौन तो सब जो सब्जेक्ट एजुकेशन डिपार्टमेंट है सरकार का हम उसमें टीचर हैं। मैं सोशल साइंस पढ़ाता हूँ और ये साइंस पढ़ाते ठीक ठीक है है। जी और साइकिलिंग करते हुए कितना टाइम हो गया साइकिलिंग करते हुए दो चार साल हो गए लेकिन इस साल हम थोड़ा दूर दूर डेस्टिनेशन पर गए हैं यहाँ से जो टूरिस्ट डेस्टिनेशन है जी जी दो चार हमने कवर किए हैं पचास किलोमीटर साठ किलोमीटर सत्तर किलोमीटर वो हमने कवर किए हैं और हम इस डिस्टेंस को बढ़ा रहे हैं ओके, ओके, दूर, दूर, दूर दूर जाने नहीं पर पर फिर वहाँ पे जब साइकिलिंग करने जाते होके अभी एक दिन में कितना टाइम लग जाता है कितना टाइम एक दिन में हम वापस आ जाते हैं पूरे दिन में अच्छा अगर ज्यादा लंबा अगर ज्यादा लंबा करने लग गए फिर कैसे फिर हम रात को ठहरते हैं फिर होटल में रात को ठहरते हैं अभी हमारा ये इंतजाम नहीं है लेकिन अगर अगर, है। अगर हमारे जैसा कर लिया जैसे मेरे को तो एक महीना हो गया आ, फिर कैसे एडजस्ट करोगे स्कूल का भी होता है आपका वो छुट्टियों में हो सकता है हमारी डाई नहीं छुट्टी होती है सर्दियों में सर्दियों में हम बना सकते हैं लंबे टूर का वो कौन से कौन कौन से मंथ में होती है वो होती है दिसंबर जनवरी फरवरी में ਠੀਕ ਹੈ ਫਿਰ ਚਲੋ ਇਸ ਵਾਰ ਦਸੰਬਰ ਰਾਜਸਥਾਨ ਕਰਦੇ ਹਾਂ ਬਹੁਤ ਠੀਕ ਹੈ ਉਹ ਤਾਂ ਪਾਪੇ ਪਾਪੇ ਠੰਡ ਹੋ ਗਈ ਨਾ ਇਰਾਦਾ ਹੈ ہمارا دیکھتے ہیں ਅਗਰ ਹੋ ਸਕਾ ਤੋਂ ਇਸ ਦਸੰਬਰ ਮੈਂ ਰਾਜਸਥਾਨ ਕਰਨੇ ਦਾ ਇਰਾਦਾ ਹੈ ہمارا ਜੀ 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 ਤੋ ਬਹੁਤ ਅੱਛਾ ਹਾਂਜੀ ਹਾਂਜੀ ਬਹੁਤ ਵਧੀਆ ਲੱਗਿਆ ਬਾਈ ਵਾਰ ਗੱਲਾਂ ਬਾਤਾਂ ਕਰਕੇ ਬਈ ਤੇ ਖਾਸੇ ਟਾਈਮ ਦੇ ਜਿਹੜੇ ਹੈਗੇ ਆਪਣੇ ਲਗਭਗ ਮਿਲਦਾ ਸਾਨੂੰ ਅੱਧਾ ਘੰਟਾ ਹੋ ਚਲੇ ਜੀ ਇੱਥੇ ਖੜਿਆ ਨੂੰ ਤੇ ਹੁਣ ਜਿਹੜਾ ਹੈਗਾ ਆਪਾਂ ਅੱਗੇ ਆਪਦੀ ਰਾਈਡ ਕੱਢਦੇ ਹਾਂ ਕਿਉਂਕਿ 24 25 ਕਿਲੋਮੀਟਰ ਦੀ ਜਿਹੜੀ ਹੈ ਜੇ ਆਪਣਾ ਸਫਰ ਪਿਆਗਾ ਤੇ ਲੇਟ ਜਿਹੜਾ ਹੈਗਾ ਖਾਸਾ ਹੋ ਜਾਣਾ ਹੈ ਤੇ ਲਗਭਗ ਮੇਲਾ ਦਾ ਜਿਹੜੀ ਬੈਟਰੀ ਆਪਣੇ ਕੋਲੇ ਉਹਦੀ ਵੀ ਬੈਟਰੀ ਡਾਊਨ ਹੈ ਠੀਕ ਹੈ ਬਾਈ ਜੀ ਓਕੇ ਜੀ ਬਹੁਤ ਵਧੀਆ ਲੱਗਿਆ ਠੀਕ ਹੈ ਜੀ ਥੈਂਕ ਯੂ ਓਕੇ ਓਕੇ ਸਰ ਕਿਸ ਨੇ ਆਹ ਸਿੱਕਾ ਜੀ ਹਾਂ ਮਾਰਕੀਟ ਤੇ ਹੋ ਰਾਈ ਜੀ ਪਿੰਡ ਜੇ ਆ ਜਾਂਦੇ ਆ ਫਿਰ ਮਾਰਕੀਟ ਜੇ ਆ ਜਾਂਦੇ ਆ ਪਿੰਡ ਜੇ ਆ ਜਾਂਦੇ ਆ ਫਿਰ ਸ਼ਹਿਰ ਜੇ ਆ ਜਾਂਦਾ ਪਰ ਲੋਕੇਸ਼ਨ ਨਹੀਂ ਆਪਣੀ ਆ ਰਹੀ ਲੱਗ ਜਿਹਾ 21 ਕਿਲੋਮੀਟਰ ਹੋਰ ਦਿਖਾਈਂਦੀ ਹੈ ਤੇ ਟਾਈਮ ਆ ਸਵਾ ਕਸ਼ੀ ਵਾਲੇ ਦਾ ਹੋ ਗਿਆ ਭਾਈ ਮੈਨੂੰ ਲੱਗਦਾ 7 ਤੋਂ ਉੱਤੇ ਹੋ ਜਾਣਾ ਆਪਾਂ ਨੂੰ ਪਹੁੰਚਦੇ ਕਰਦੇ ਹਾਂ 7-8 ਵਾਦਿਆਂ ਨੇ ਆ ਜੇਲੇ ਬਾਜੀ ਬਸ ਇਹ ਹੀ ਬਹੁਤਾ ਚਲੋ ਰੱਖ ਨਿਕਲੇ ਹਾਂ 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 ਨਿਕਲੋ ਜੀ ਨਿਕਲੋ ਨਿਕਲੋ ਹੋਗਾ ਕਿਸਮਤ ਵਿੱਚ ਮਿਲेंगे ਜਰੂਰ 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 ਭਾਈ ਜਾਨ ਜਰੂਰ ਮਿਲ ਜਾਨ ਭਈ ਯਾਰ ਇੰਨਾ ਕਿ ਜ਼ਿਆਦੇ ਯਾਰ ਕਸ਼ਮੀਰੀਆਂ ਦਾ ਮੂੰਹ ਪਿਆਰਾ ਨਾ ਪੰਜਾਬੀਆਂ ਨਾਲ ਯਾਰ ਦੱਸ ਨਹੀਂ ਸਕਦਾ ਤੁਹਾਨੂੰ ਮੈਂ ਆ ਲੱਭ ਜੁ ਮੁੱਕੇ ਜਾਂਦੇ ਹੈਗੇ ਬਈ ਵਰ ਗਣੇ ਕੇ ਲੈ ਆ ਕੇ ਗੱਡੀ ਲਾੜੀ ਕਹਿੰਦੇ ਅੱਜ ਰਹਿਣਾ ਹੀ ਸਾਡੇ ਕੋਲੇ ਹੈਗਾ ਠੀਕ ਹੈ ਜੀ ਓਕੇ ਜੀ ਓਕੇ ਘਰ ਨਾਲ ਸੱਚੀ ਯਾਰ ਰੂਹ ਖੁਸ਼ ਹੁੰਦੀ ਹੈ ਜੀ ਜਦੋਂ ਇਹ ਹਰੇ ਭਰਾ ਮਿਲ ਜਾਂਦੇ ਹੈਗੇ ਕਹਿੰਦੇ ਰਹਿਣੇ ਸਾਡੇ ਕੋਲੇ ਆ ਤੂੰ ਐ ਕਰ ਸਾਈਕਲ ਛੱਡ ਕਹਿੰਦੇ ਸਾਡੇ ਕੋਲੇ ਰਹਿਣਾਗਾ ਮੈਂ ਕਿਹਾ ਨਹੀਂ ਯਾਰ ਵੀ ਮੇਰਾ ਇਦਾਂ ਕਰਕੇ ਦੋਸਤ ਆ ਰਿਹਾਗਾ ਹਾਂ ਬਾਕੀ ਚਲੋ ਠੀਕ ਹੈ ਭਾਈ ਸੇਵ ਮਿਲ ਗਿਆ ਆਪਣ ਨੂੰ ਸੇਵ ਖਾਣੇ ਆ ਬਾਗ ਦਾਸ ਦੇ ਪਾਸੇ ਸੀਗੇ ਪਰ ਐ ਤੋੜਨਾ ਐ ਚੰਗਾ ਨਹੀਂ ਲੱਗਦਾ ਕਿਉਂਕਿ ਆਪ ਦੀ ਵੀ ਖੇਤੀ ਹੁੰਦੀ ਹੈਗੀ ਪਤਾ ਹੁੰਦਾ ਵੀ ਜੇ ਕੋਈ ਤੋੜਦਾ ਤਾਂ ਕਿਵੇਂ ਦਾ ਫੀਲ ਹੁੰਦਾਗਾ ਅ ਨਮਸਤੇ ਭਾਈ ਜਾਨ ਨਮਸਤੇ ਠੀਕ ਹੈ ਜੀ ਪਾਉਂਦੇ ਆਪਾਂ ਅੱਗੇ ਆਪਣੇ ਨਿਮਾਜ ਪੜੀ ਜਾ ਰਹੀ ਹੈ ਕੰਨਾਂ ਦੇ ਵਿੱਚ ਪੈਰੀ ਤੇ ਬੇਸਟ ਸੇਵ ਆਏ ਹੋ ਜਾਂਦਾ ਜਿਵੇਂ ਆਪਣੇ ਸੰਤਰਿਆਂ ਦੇ ਬਾਗ ਹੁੰਦੇ ਆ ਜਾਂ ਹੋਰ ਸਬਜ਼ੀ ਵਗੈਰਾ ਖਖੜੀਆਂ ਫੁੱਕੜੀਆਂ ਜਾਂ ਹੋਰ ਐਵੇਂ ਆਪਣੇ ਕਈ ਵਾਰੀ ਖਰਾਬ ਹੁੰਦੀਆਂ ਨਾ ਉਸ ਹਿਸਾਬ ਨਾਲ ਵੀ ਜਮੇ ਦੀ ਸੇਵ ਵਗੈਰਾ ਇਹਨਾਂ ਨਹੀਂ ਸੇਲ ਹੁੰਦੇ ਇੰਜਾਂ ਕੋਈ ਦਿੱਕਤ ਆ ਜਾਂਦੀ ਹੈਗੀ ਤਾਂ ਖਰਾਬ ਹੋ ਜਾਂਦਾ ਜਮੀ ਘਣੀ ਨਾਲ ਲਾ ਲੋ ਇਧਰ ਫੇਰ ਟੇਬਲ ਲੱਗਿਆ ਪਿਆਗਾ ਆ ਹੀ ਪਿਆ ਬਈ ਸੇਵ ਇੱਥੇ ਸਮੈਲ ਮਾਰੀ ਜਾਂਦੀ ਹੈ ਹਨਾ ਤੇ ਬਹੁਤ ਜਗ੍ਹਾ ਤੇ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੇ ਸੇਵ ਹੈਗੇ ਖਰਾਬ ਹੋਇਆ ਵਿਚਾਰਿਆਂ ਦੇ ਆਪਾਂ ਇਹਨਾਂ ਨੂੰ ਕੋਈ ਕਹਿੰਦੇ ਇਹਨਾਂ ਦੀ ਵਿਚਾਰਿਆਂ ਦੀ ਆਪ ਦੀ ਰੋਜੀ ਰੋਟੀ ਮਰੀ ਹੈਗੀ ਹਾਂ ਖਰਾਬ ਹੋਣ ਕਰਕੇ ਸਮਾਂ ਸੱਤ ਦੇਲੇ ਦਾ ਹੋ ਗਿਆ ਜੀ ਤੇ ਕਿਵੇਲਾਈ ਬਾਵਾ ਹੋ ਗਿਆ ਰੋਟੀਆਂ ਹੀ ਆ ਖਾਦੀਆਂ ਨਹੀਂ ਹੈ ਟਾਂਗ ਹੀ ਰੱਖੀਆਂ ਨੇ ਹਾਂ ਪੰਬੀ ਬਾਈ ਕਹਿੰਦਾ ਸੀ ਮਾ ਆ ਜੂਗਾ ਪੰਬੀ ਆਪਾਂ ਪਹੁੰਚ ਗਏ ਥੋੜਾ ਹੈਗਾ ਹਜੇ ਹਾਂ 15 17 ਕਿਲੋਮੀਟਰ ਦੀ ਜਿਹੜੀ ਹੈਗੀ ਹੈ ਹਜੇ ਆਪਣਾ ਬਾਈ ਹੋਰਾਂ ਦਾ ਘਰ ਹੋਰ ਪਿਆ ਲੋਕੇਸ਼ਨ ਦੇ ਮਤਲਬਕ ਬਾਕੀ ਇੱਥੇ ਹੁਣ ਗਾਂਝੇ ਰੋਕੇ ਆਪਾਂ ਕਾਲ ਵਗੈਰਾ ਕਰਦੇ ਆ ਤੇ ਪੁੱਛਦੇ ਆ ਬਾਈ ਆਉਂਦਾ ਹੈ ਕਿਵੇਂ ਕੋਸ਼ ਹੈ ਤੁਰਤੇ ਸੀ ਘਰੋਂ ਨਾਲ ਇੱਕ ਜਵਾਗ ਹੈ ਇੱਕ ਦੋ ਬੰਦੇ ਆ ਵੀ ਇੱਕ ਤਾਂ ਬਾਈ ਆਪ ਹੈ ਤੇ ਇੱਕ ਉਹਨਾਂ ਦਾ ਕੋਈ ਬ੍ਰਦਰ ਜਾਂ ਕੋਈ ਹੋਣਾ ਅ ਸ਼ਾਇਦ ਸਕੂਟਰ ਤੇ ਆ ਰਹੇ ਨੇ ਭਾਈ ਉਹ ਪੰਬੀ ਪੰਬੀ ਸ਼ਹਿਰ ਆ ਗਿਆ ਜੀ ਪੰਬੀ ਆ ਇਹਦੀ ਸਪੈਲਿੰਗ ਹੈ ਇੱਥੇ ਜੀ ਆਂਦੀ ਆ ਆ ਸਹੀ ਏ ਇੱਥੇ ਹੁਣ ਬਾਈ ਵਰ ਕਰਾਂ ਆਪਾਂ ਕਰਦੇ ਆ ਫੋਨ ਥੋੜਾ ਜਿਹਾ ਇਧਰੋਂ ਜਾ ਕੇ ਸ਼ਹਿਰ ਤੋਂ ਬਾਹਰਲੇ ਪਾਸੇ ਆ ਜਗ੍ਹਾ ਤੇ ਰੋਕੇ ਆਪਾਂ ਹਾਂ ਬਾਈ ਹੁਣ ਕਾਲ ਕਰਦੇ ਆ ਫਿਰ ਪੁੱਛਦੇ ਆਂਗੇ ਹਾਂ ਕਿ ਕਿੱਥੇ ਦੇ ਰਹਿ ਗਏ ਉਹ ਬਾਈ ਕਹਿੰਦਾ ਵੀ ਤੂੰ ਅੜੀਗਣ ਆ ਜਾ ਇਥੋਂ ਲਗਭਗ 5-7 ਕਿਲੋਮੀਟਰ ਹੈਗਾ ਜਿਹੜਾ ਹੋਰ ਹੁਣਾ ਉਧਰੋਂ ਉਹ ਵੀ ਚੱਲੇ ਹੋਏ ਨੇ ਉਹ ਉਧਰੋਂ ਆ ਜਾਣਗੇ 15 ਕਿਲੋਮੀਟਰ ਬਾਈ ਦੀ ਲੋਕੇਸ਼ਨ ਹੈ ਤੇ 5 ਕਿਲੋਮੀਟਰ ਆਪਾਂ ਹੋਰ ਚੱਲਦੇ ਆਂਗੇ ਤੇ ਉੱਥੇ ਟੱਕਰ ਲਾਂਗੇ ਫਿਰ ਮੈਨੂੰ ਤਾਂ ਇੱਥੇ ਰੁਕਣਾ ਕੀ ਹੈ ਫਿਰ ਮਾ ਆਈ ਜਾਣਾ ਹਣਵਾਣ ਕਰ ਤਾ ਠੀਕ ਹੈ ਠੀਕ ਹੈ ਫਿਰ ਤਾਂ ਜਮਾ ਆਪਦਾ ਖਾਲ ਮਿੱਤਰ ਰਹੇਗਾ ਉਧਰ ਆਪਣੀਆਂ ਰਿਸ਼ਤੇਦਾਰੀਆਂ ਵਾਧੂ ਹੋਰ ਬਈ ਤੁਸੀਂ ਵੀ ਉਧਰ ਹੀ ਏਨ ਮੜੀ ਬਾਈਕਟ ਕਰੀ ਰਹੇ ਆ ਨੂਰ ਮਹਿਲ ਆਪਾ ਅੱਛਾ ਠੀਕ ਹੈ ਜੀ ਨੂਰ ਮਹਿਲ ਕਿੱਥੇ ਰਹਿ ਗਿਆ ਨੂਰ ਮਹਿਲ ਜ਼ਿਲੰਦਰ ਲੱਗੇ ਅਸ਼ੋ ਜ਼ਿਲੰਦਰ ਕੰਨ ਠੀਕ ਹੈ ਠੀਕ ਹੈ ਠੀਕ ਹੈ ਅੱਛਾ ਗੱਡੀ ਭਾਨੀ ਆਪਾ ਇਧਰੋਂ ਗੱਡੀ ਅੱਛਾ ਸੇਵ ਲੈਣਾ ਐ ਇਥੋਂ ਠੀਕ ਹੈ ਬਾਈ ਹਾਂ ਹੋਰ ਘਰ ਪਰਿਵਾਰ ਬਦ ਗਿਆ ਕਿੰਨੇ ਦਿਨ ਹੋ ਗਏ ਇਧਰ ਅੱਜ ਹੀ ਆਏ ਆ ਭਾਜੀ ਉਹ ਤੋਂ ਪਿੰਡੋਂ ਹੀ ਆਏ ਹਾਂ ਕੱਲ ਸੌਏ ਸੀਗੇ ਪਿੰਡੋਂ ਠੀਕ ਹੈ ਠੀਕ ਹੈ ਠੀਕ ਹੈ ਬੜਾ ਜਾਮ ਜੂਮ ਬੜਾ ਲੱਗਦਾ ਬੈਂਟੋਂ ਜਾਂ ਹੁੰਦਾ ਤਾਂ ਪੁੱਛਣਾ ਨਹੀਂ ਆ ਅੱਜ ਰਾਤ ਨੂੰ ਪਰਣੀ ਕਿ ਸਵੇ ਨਹੀਂ ਨਹੀਂ ਕੱਲ ਨੂੰ ਕੱਲ ਤੇ ਨਿਕਲਣਾ ਕਰਦਾ ਨੋਰ ਮੈਨ ਇੱਧਰ ਆਪਣੇ ਇੱਥੇ ਦੀ ਲੋਈ ਬਾਈ ਵਰ ਕੇ ਭਾਈ ਪਿੱਛੇ ਮਿਲੇ ਸੀਗੇ ਤੇ ਅੱਗੇ ਲਿਆ ਕੇ ਫਿਰ ਗੱਡੀ ਇਹਨਾਂ ਨੇ ਰੋਕ ਲਈ ਕਿ ਕਿੱਧਰ ਤੂੰ ਰਹਿ ਜਾਂਦਾ ਖੜ ਜਾ ਹੁਣ ਤੇਰੇ ਮਾਰੇ 사ਸੀ ਖੜੇ ਆ ਆ ਜਾ ਮੜੇ ਅੱਗੇ ਖੜਦੇ ਆ ਤੇ ਬਾ ਆਪਣੇ ਵੀ ਜਿਹੜੀ ਆਪਾਂ ਲੋਕੇਸ਼ਨ ਤੇ ਪਹੁੰਚਣਾ ਸੀ ਭਾਈ ਅੱਗੇ ਆਉਣ ਵਾਲੀ ਆ ਅੱਧਾ ਕਿਲੋਮੀਟਰ ਕਿਲੋਮੀਟਰ ਰਹਿ ਗਿਆ ਯਾਰ ਸਭ ਦਾ ਪੰਜਾਬੀ ਭਰਾ ਟੱਕਰ ਕਰਦੇ ਆ ਉਹਨਾਂ ਨਾਲ ਬਾਈ ਨਾਲ ਵੀ ਬਾਰਤਾਲਾਪ ਲੈ ਜਾਂਦੇ ਦੇ ਦੇਗੇ ਹਾਂ ਉਹ ਰੇ ਲਈ ਨਹੀਂ ਬੈਦੀ ਦੀਆਂ ਹੱਤਾ ਤੋੜਦਾ ਨਹੀਂ ਮੇਰਾ ਲਲਕਾਰਾਂ ਤੇ ਪਰਾਟਾ ਫੋੜਦਾ ਵਾਲੇਕੁਮ ਸਲਾਮ ਜੀ ਬਹੁਤ ਵਧੀਆ ਜੀ ਆਪਣੇ ਦੱਸੋ ਠੀਕ ਠਾਕ ਹਾਂਜੀ ਹਾਂਜੀ ਸਭ ਵਧੀਆ ਅਰੇ ਭਾਈ ਜਾਨ ਕਾਟ ਦੋ ਲੈ ਭਾਈ ਆ ਗਿਆ ਆਪਣੇ ਮਿੱਤਰ ਅ ਇਹ ਜਿਹੜਾ 10 ਕਿਲੋਮੀਟਰ ਦਾ ਸਫ਼ਰ ਜਿਹੜਾ ਹੈਗਾ ਰਹਿ ਗਿਆ ਆਪਣਾ ਤੇ ਭਾਈ ਸਾਹਿਬ ਹੋਣੀ ਫੋਨ ਦੇ ਲੱਗੇ ਪਏ ਨੇ ਕਿਆਲ ਨੇ ਜੀ ਹੋਰ ਠੀਕ ਹੋ ਬਈ ਕੀ ਦੱਸਗੇ ਹਣਾ ਚੱਲ ਯਾਰ ਘਰੇ ਆ ਕੇ ਗੱਲਾਂ ਕਰਾਂਗੇ ਹੋਰ ਵਧੀਆ ਵਧੀਆ ਆਪਣੇ ਦਸ ਠੀਕ ਹੈ ਠੀਕ ਹੈ ਬਈ ਬਹੁਤ ਵਧੀਆ ਆਪਣੇ ਦਸ ਆਪ ਸਾਈਕਲ ਉਸ ਤੇ ਬੈਠਾ ਮੈਂ ਸਾਈਕਲ ਚਲਾਵਾਂਗੇ ਨਹੀਂ ਸਾਈਕਲ ਚਲਾएंगे ਕੋਈ ਬਾਤ ਨਹੀਂ ਹਾਂ ਹਾਂ ਸਾਫ਼ ਨੇ ਚੱਲਾਂਗੇ ਬਸ ਚੱਲਦੇ ਹਾਂ ਸਮਾਂ ਜਿਹੜਾ ਹੈਗਾ ਲਗਭਗ 8:30 ਵੇਲੇ ਦਾ ਹੋ ਗਿਆ ਤੇ ਆਸੇ ਪਾਸੇ ਘਣਾ ਹਨੇਰਾ ਹੀ ਆ ਲਾਈਟ ਵੀ ਬਈ ਵਰ ਕੇ ਕਹਿੰਦੇ ਉੱਡੀ ਹੋਈ ਹੈ ਜੀ ਤੇ ਆਪਾਂ ਬਸ ਪਹੁੰਚ ਗਏ ਬਾਈ ਵਰਗਿਆਂ ਦੇ ਘਰੇ ਕਿ ਦੁਕਾਨ ਤੋਂ ਸਾਈ ਦੁਕਾਨ ਤੋਂ ਸਾਈ ਨਾ ਅੱਗੇ ਜੰਤ ਕਦੋਂ ਇਹਨਾਂ ਤੋਂ ਸਭ ਨੇ ਉਹ ਕਾਹਦੇ ਜਾਂ ਕਿਸ ਨੂੰ ਮੈ ਲਗਾ ਦਿਆ ਅਮਨ ਆਸਾਂ ਮੇਰੇ ਮਾਮੋ ਤੋ ਜੀ ਲਾ ਲਿਆ ਸਾਰਾ ਸਮਾਨ ਸਲਾ ਤੇ ਚੱਲੇ ਆ ਬਾਈ ਵਰ ਕਹਿੰਦੇ ਘਰੇ ਯਾ ਹਾਂ ਜੀ ਜੀ ਯੂ ਯੂ ਫਿਰ ਚੋੜੇਮ ਸੋਜੀ ਬੋਲ ਦਿਓ ਸਾਰੀ ਇਧਰ ਬੱਚਾ ਪਾਲਟੀ ਦੇਖ ਆਪ ਰੋਡ ਕਿੱਥੇ ਠੀਕ ਹੈ ਅਥ ਰੋਡ ਫਿਰ ਆਪ ਰੋਡ ਠੀਕ ਹੈ ਜੀ ਦੱਬਣ ਜੀ ਆਪਾਂ ਪਾਰ ਕੇ ਆ ਜੀ ਤੋ ਬੋਲੀ ਤੇ ਦੋ ਹੁਣ ਜਾ ਜਾ ਕਦੋਂ ਬੋਲ ਆਪਰੇ ਸੁਣਿਆ ਨਹੀਂ ਬਾਏ

ਹਾਂ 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 ਬੈਠੋ ਨਾ ਬਿਠ ਮੈਗ ਬੈਠੋ ਸਰ ਯੈਸ ਕੋਈ ਨਾ ਆਉਂਦਾ ਤਾਂ ਵੀ ਸਾਰਾ ਪਰਿਵਾਰ ਜਿਹੜਾ ਹੈਗਾ ਇਸ ਲੋਟ ਅੱਗੇ ਪਿੱਛੇ ਫਿਰਦਾ ਹੈ ਬਹੁਤ ਵਧੀਆ ਲੱਗਦਾ ਜਦੋਂ ਇਹੋ ਜਿਹੇ ਮਿੱਤਰ ਪਿਆਰੇ ਮਿਲਦੇ ਨੇ ਆ ਜਾ ਆਜ ਤੂੰ ਤੂੰ ਇਧਰ ਆ ਜਾ ਮੋਮੋ ਆਇਓ ਇਧਰ ਆਪਣਾ ਰੱਖਤਾ ਭਈ ਬਰਾੜ ਸਫਰਨਾਮਾ ਲੈਟ ਦੇ ਕੋਲੇ ਕਰਕੇ ਆਪਕਾ ਕੀ ਨਾਮ ਹੈ ਭਾਈ ਜਨ ਪਾਸਦਰ ਪਾਸਦਰ ਠੀਕ ਹੈ ਆਪ ਕਿਨਕੇ ਸਬਜ਼ਾਰ ਕੇ ਬੈਠੇ ਹੋ ਨਹੀਂ ਇਹ ਮੇਰਾ ਮਾਮਾ ਹੈ ਮਾਮਾ ਹੈ ਠੀਕ ਹੈ ਆਪ ਕੌਣ ਸੀ ਕਲਾਸ ਮੇ ਹੋਗੇ 10th 10th ਮੇ ਠੀਕ ਹੈ ਆਪ ਵੀ ਆਣਾ ਕਦੀ ਇਨਕੇ ਸਾਥ ਹਮਾਰੇ ਘਰ ਸਸਰੀਕਾਲ ਜੀ ਹੋਰ ਜੀ ਠੀਕ ਹੋ ਹੋਰ ਬਤਾਓ सब कह रही थी कल मैं आया अकेले आया आप तो नहीं आए, नहीं नहीं आए। नहीं नहीं। <laughs> आ जाओ बैठो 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 ये अपने आपके नहीं। नहीं नहीं। नहीं नहीं। आपके पिताजी ठीक है जी कितनी एज होगी इनकी 65 से ऊपर होगा 65 से 65 आपकी कितनी है चालीस चालीस ठीक है ये तो कुछ समझो त्रसी त्रस ठीक है त्रसी ओके ओके हाँ ये दोनों पंजा है हाँ इससे तो बात कर लेने आप कौन सी क्लास में होंगे ये, तो, ये, ये एक बार आया था ये ट्वेल्थ ये एक बार आया था उधर मेरे साथ जब वो जीवन डॉक्टर का बेटा मर मर गया ना हाँ हाँ, हाँ। उसने भी मेरे साथ ही वहाँ था ठीक है मैंने उनसे इसको बोला था अभी मैंने कहा आप भी आना इसने बताया नहीं कि आया था

ਉਹ ਬੋਸ ਸਾਈਕਲ ਦੇ ਪਿੱਛੇ ਫਿੱਟਦੀ ਉਹ ਟੁੱਟ ਗਈ ਉਹ ਕੈਰੀਅਰ ਟੁੱਟ ਗਿਆ ਤਾਂ ਫਿਰ ਉਹ ਚੰਡੀਗੜ੍ਹ ਸੇ ਦੁਬਾਰਾ ਮੰਗਵਾਇਆ ਤਾਂ ਇਹ ਉਹ ਉਸੇ ਪਰਮਿਸ਼ਨ ਪਰਮਿਸ਼ਨ ਨਹੀਂ ਨਹੀਂ ਪਰਮਿਸ਼ਨ ਵਗੈਰਾ ਨਹੀਂ ਜੇ ਤੋ ਐਸੀ ਹੈ ਜੇ ਮੇਰੇ ਜੈਸੇ YouTube ਤੇ ਮੈਂ ਮੈਂ ਵੀਡੀਓ ਵਗੈਰਾ ਅਪਲੋਡ ਕਰਦਾ ਹਾਂ ਬੋਸ ਚੈਨਲ ਦਾ ਨੇਮ ਵਗੈਰਾ ਲਿਖਾ ਬੋਸ ਤੁਹਾਡੇ ਚੈਨਲ ਵੀ ਆਪਨੇ ਜੀ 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 ਤੁਮਕੋ ਉਸਕੋ ਬੋਲ ਮੇਰੇ ਪਾਸ ਚੈਨਲ ਹੈ ਉਹ ਹੈ ਉਨਕੋ ਉਹ ਕੀ ਕਰੇਗਾ ਉਹ ਤਾਂ ਐਸੇ ਬੋਲਦਾ ਪੁਲਿਸ ਵਾਲੇ ਦਾ ਕੰਮ ਇਹੀ ਹੁੰਦਾ ਹੈ ਚਲੋ ਅੱਛਾ ਠੀਕ ਹੈ ਹਲੋ ਜੀ ਆ ਗਈ ਚਾਹ ਆਪਣੇ ਵਾਸਤੇ ਤੁਸੀਂ ਨਹੀਂ ਲੈਂਦੇ

ਲੋ ਜੀ ਹਾ ਹਾ ਲੱਗ ਗਿਆ ਆਪਣਾ ਬਿਸਤਰਾ ਆਦੇ ਪੈ ਗਿਆ ਆਪਾਂ ਬਿਸਤਰੇ ਦੇ ਵਿੱਚ ਤੇ ਇਧਰ ਬਈ ਆਪਣੇ ਆ ਕੀ ਸਰਬਬਜ਼ਾਰ ਸਰਬਜ਼ਾਰ ਤੇ ਅੱਜ ਦੀ ਪਈ ਹੁਣ ਆਪਾਂ ਕਰਦੇ ਆ ਰੈਸਟ ਤੇ ਅੱਜ ਦੀ ਵੀਡੀਓ ਇੱਥੇ ਸਮਾਪਤੀ ਕਰਦੇ ਆ ਮਿਲਦੇ ਆ ਜੀ ਨਵੀਂ ਵੀਡੀਓ ਨਾਲ ਨਵੀਂ ਸਵੇਰ ਨਾਲ ਤੇ ਨਵੀਂ ਦਿਨਚਰਿਆ ਨਾਲ ਕੱਲ ਨੂੰ ਦੇਖਦੇ ਆ ਇਹਨਾਂ ਦਾ ਬਈ ਵਰਗਿਆਂ ਦਾ ਪਿੰਡ ਤੇ ਇਹਨਾਂ ਦੇ ਖੇਤ ਤੇ ਇਥੋਂ ਦਾ ਜਿਹੜਾ ਰੰਗ ਮਾ올ਾ ਉਹ ਤੁਹਾਨੂੰ ਦਿਖਾਵਾਂਗੇ ਜੀ ਕੱਲ ਨੂੰ ਤੇ ਅੱਜ ਦੀ ਵੀਡੀਓ ਦੇ ਇਥੇ ਸਮਾਪਤੀ ਕਰਦੇ ਹਾਂ ਜੀ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ ਤੇ ਬਾਈ ਵਾਸਤੇ ਕੋਈ ਆਪ ਦਾ ਜਿਹੜਾ ਡੱਬ ਵਾਲੀ ਵਾਲੇ ਮਿੱਤਰ ਹੈਗੇ ਨੇ ਉਹ ਆਪ ਦਾ ਕੋਈ ਕਮੈਂਟ ਜਾਂ ਵਿਚਾਰ ਜਰੂਰ ਸਾਂਝਾ ਕਰਿਓ ਜੀ ਤੇ ਬਾਕੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਬਾਈ ਵਰਗੇ ਜੇ ਫ੍ਰੀ ਹੋਏ ਤਾਂ ਆਪਣੇ ਨਾਲ ਹੀ ਹੋਣਗੇ ਸਾਰਾ ਦਿਨ ਠੀਕ ਹੈ ਜੀ ਬਾਈ ਗੁਰ ਸਾਰਿਆਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਰ ਇੱਕ ਦੇ ਘਰ ਦੇ ਵਿੱਚ ਤੰਦਰੁਸਤੀਆਂ ਤੇ ਹਾਸੇ ਖਿਹੜੇ ਜਿਹੜੇ ਹੈਗੇ ਹੈਗੇ ਹੋ ਰੱਖੇ ਜੀ ਠੀਕ ਹੈ ਜੀ ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਨਾਲ ਸ਼ਾਮ ਨੂੰ ਸੱਚ 6 ਵਜੇ ਸਵੇਰੇ ਨਹੀਂ ਹੁਣ ਆਪਾਂ ਟਾਈਮਿੰਗ ਸ਼ਾਮ ਦੀ ਕਰਤੀ ਠੀਕ ਹੈ ਜੀ ਸਸਰੀ ਕਾਲਸਾਂ ਰਹੇ